ਜੇ ਕੋਈ ਬੰਦਾ ਪਿੰਡ ਦੇ ਵਿੱਚ ਤੇ ਚਿੱਟੇ ਰੰਗ ਦੇ ਸੱਥਰ ਵਿਛਾ ਕੇ ਤੇ ਉਹੀ ਬੰਦਾ ਉਸੇ ਪਿੰਡ 'ਚ ਤਿੰਨ ਮੰਜ਼ਲੀ ਕੋਠੀ ਪਾ ਕੇ ਤੇ ਦੀਪਮਾਲਾ ਕਰਦਾ ਹੋਵੇ, ਇਹ ਤਾਂ ਨਹੀਂ ਹੋਣ ਦੇਣਾ। ਉਹਨਾਂ ਦੇ ਘਰੇ ਤਾਂ ਫਿਰ ਬੁਲਡੋਜ਼ਰ ਚੱਲੂਗਾ ਹੀ ਚੱਲੂ।
ਪੰਜਾਬ ਸਰਕਾਰ ਨੇ ਪੰਜਾਬ 'ਚੋਂ ਨਸ਼ੇ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ। ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ 'ਚ ਪੁਲਿਸ ਨੇ ਹੁਣ ਤੱਕ ਗਿਆਰਾਂ ਹਜ਼ਾਰ ਚਾਰ ਸੌ ਤਿੰਨ ਐਫ ਆਈ ਆਰ ਦਰਜ ਕੀਤੀਆਂ ਨੇ, ਅਠਾਰਾਂ ਹਜ਼ਾਰ ਅੱਠ ਸੌ ਸਤਾਹਠ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਕਰੋੜਾਂ ਦੀ ਡਰੱਗ ਮਨੀ ਬਰਾਮਦ ਕੀਤੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਦੇਸ਼ਾਂ ਤੇ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਕਾਰਵਾਈ ਵੀ ਕੀਤੀ ਜਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਦੇ ਨਾਲ ਬਣਾਈ ਗਈ ਪ੍ਰਾਪਰਟੀ ਨੂੰ ਵੀ ਨਸ਼ਟ ਕੀਤਾ ਜਾ ਰਿਹਾ ਹੈ।
ਵਿਗੜਦੀ ਕਾਨੂੰਨ ਵਿਵਸਥਾ ਤੇ ਸ਼ਰਾਰਤੀ ਅਨਸਰਾਂ ਵੱਲੋਂ ਹੁੱਲੜਬਾਜ਼ੀ ਕਰਨ ਨੂੰ ਨਕੇਲ ਕੱਸਣ ਲਈ ਲਗਾਤਾਰ ਪੁਲਿਸ ਵੱਲੋਂ ਜਿਹੜੀ ਆ ਉਹ ਨਾਕੇਬੰਦੀ ਜਿਹੜੀ ਆ ਉਹ ਕੀਤੀ ਜਾ ਰਹੀ ਆ। ਅੱਜ ਵੀ ਸਪੈਸ਼ਲ ਸਾਰੇ ਚੌਂਕਾਂ ਦੇ ਵਿੱਚ ਜਿਹੜੀ ਆ ਨਾਕਾਬੰਦੀ ਕੀਤੀ ਗਈ ਆ। ਆਉਣ ਜਾਣ ਵਾਲੇ ਜਿਹੜੇ ਵਹੀਕਲ ਹੈਗੇ ਆ ਉਹ ਚੈੱਕ ਕੀਤੇ ਜਾ ਰਹੇ ਆ। ਟ੍ਰੈਫਿਕ ਰੂਲ ਦੇ ਜਿਹੜੇ ਉਲੰਘਣਾ ਕਰਦੇ ਆ ਲੋਕਾਂ, ਉਹਨਾਂ ਤੇ ਵੀ ਜਿਹੜੀ ਆ ਉਹ ਕਾਰਵਾਈ ਹੁੰਦੀ ਹੋਈ ਸਾਫ਼ ਤੌਰ ਤੇ ਦਿਖਾਈ ਦੇ ਰਹੀ ਆ, ਕਿਉਂਕਿ ਬੜੀਆਂ ਸ਼ਿਕਾਇਤਾਂ ਪੁਲਿਸ ਨੂੰ ਮਿਲਦੀਆਂ ਸੀ ਕਿ ਜਦੋਂ ਹੁੱਲੜਬਾਜ਼ੀ ਜਿਹੜੇ ਹੁੱਲੜਬਾਜ਼ੀ ਕਰਦੇ ਹੋਏ ਆਪਣੇ ਵਹੀਕਲ ਕੱਢਦੇ ਸੀ ਜਾਂ ਗੱਡੀਆਂ ਦੇ ਉੱਤੇ ਕਾਲੇ ਸ਼ੀਸ਼ੇ ਲਗਾਏ ਹੁੰਦੇ ਸੀ। ਇਸ ਤਰ੍ਹਾਂ ਦੀ ਜਿਹੜੀਆਂ ਸ਼ਿਕਾਇਤਾਂ ਪੁਲਿਸ ਨੂੰ ਵੀ ਮਿਲਦੀਆਂ ਹੋਈਆਂ ਦਿਖਾਈ ਦਿੰਦੀਆਂ ਸੀ, ਕਿਉਂਕਿ ਲਗਾਤਾਰ ਚੋਰੀ ਉਚੱਕੇ ਤੇ ਲੁੱਟ ਖੋਹ ਦੀਆਂ ਵਾਰਦਾਤਾਂ ਵੀ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਲਗਾਤਾਰ ਵਧਦੀਆਂ ਜਾ ਰਹੀਆਂ ਸੀਗੀਆਂ, ਜਿਸ ਨੂੰ ਨਕੇਲ ਕੱਸਣ ਵਾਸਤੇ ਅੱਜ ਜਿਹੜੇ ਆ ਸਪੈਸ਼ਲ ਹਰ ਚੌਂਕ ਦੇ ਵਿੱਚ ਜਿਹੜੇ ਆ ਉਹ ਨਾਕੇ ਲਗਾਏ ਗਏ ਤੇ ਆਉਣ ਜਾਣ ਵਾਲੇ ਜਿਹੜੇ ਵਹੀਕਲਾਂ ਦੀ ਆ ਉਹ ਚੈਕਿੰਗ ਵੀ ਜਿਹੜੀ ਆ ਕੀਤੀ ਜਾ ਰਹੀ ਆ। ਖਾਸ ਤੌਰ ਤੇ ਡੀਐਸਪੀ ਲੈਵਲ ਦੇ ਜਿਹੜੇ ਅਧਿਕਾਰੀ ਆ ਉਹ ਇੱਥੇ ਮੌਜੂਦ ਨੇ ਤੇ ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਵੀ ਆਖਿਰ ਇਹ ਜਿਹੜਾ ਨਾਕਾ ਜਿਹੜਾ ਲਗਾਇਆ ਗਿਆ ਉਹ ਕੀ ਮਕਸਦ ਸੀਗਾ ਤੇ ਕਿਉਂ ਇਹ ਨਾਕੇ ਜਿਹੜੇ ਆ ਉਹ ਲਗਾਏ ਗਏ ਨੇ। ਸਰ ਸਤਿ ਸ਼੍ਰੀ ਅਕਾਲ ਜੀ। ਸਰ, ਅੱਜ ਜਿਹੜੇ ਨਾਕੇ ਆ ਉਹ ਕਿਉਂ ਲਗਾਏ ਗਏ ਤੇ ਕੀ ਮਕਸਦ ਹੈ ਜੀ?
ਅੱਜ ਸਾਡੇ ਡਿਸਟ੍ਰਿਕਟ ਦੇ ਵਿੱਚ ਮਾਨਯੋਗ ਡੀਆਈਜੀ ਸਾਹਿਬ ਵੱਲੋਂ ਇੱਕ ਪਲਾਨ ਤਿਆਰ ਕੀਤਾ ਜਾਂਦਾ ਜਿਹੜਾ ਇਮੀਡੀਏਟ ਅਸੀਂ ਨਾਕੇ ਲਾਉਂਦੇ ਹਾਂ। ਜਿਵੇਂ ਸਿਟੀ ਸਬ ਡਿਵੀਜ਼ਨ ਦੇ ਵਿੱਚ ਵੀਹ ਨਾਕੇ ਲੱਗੇ ਹੋਏ ਸਬ ਡਿਵੀਜ਼ਨ ਦੇ ਵਿੱਚ, ਔਰ ਜਿਹੜੇ ਨਾਕੇ ਆ ਇਹ ਸਰਪ੍ਰਾਈਜ਼ ਨਾਕੇ ਹੁੰਦੇ ਆ। ਇਹਦੇ ਨਾਲ ਇਮੀਡੀਏਟ ਚੈਕਿੰਗ ਅਸੀਂ ਸ਼ੁਰੂ ਕਰਦੇ ਹਾਂ। ਸਸਪੈਕਟਡ ਵਹੀਕਲ, ਸਸਪੈਕਟਡ ਬੰਦਿਆਂ ਦੀ ਅਸੀਂ ਚੈਕਿੰਗ ਕਰਦੇ ਹਾਂ ਔਰ ਇਸ ਦੇ ਨਾਲ ਕੀ ਹੈ ਕਿ ਅਮਨ ਕਾਨੂੰਨ ਦੀ ਵਿਵਸਥਾ ਬਣੀ ਰਹੇ, ਉਹਦੇ ਕਰਕੇ ਚੈਕਿੰਗ ਅਮਲ ਵਿੱਚ ਲਿਆਂਦੀ।
ਸਰ, ਇਹਦੇ ਵਿੱਚ ਜਿਹੜੇ ਕਾਲੇ ਸ਼ੀਸ਼ੇ ਲਾ ਕੇ ਗੱਡੀਆਂ ਦੇ ਵਿੱਚ ਚੱਲਦੇ ਹੋਏ ਆ ਜਾਂ ਜਿਹੜੀਆਂ ਖੋਹ ਦੀਆਂ ਵਾਰਦਾਤਾਂ ਵੀ ਕਰਦੇ ਆ, ਉਹਨਾਂ ਤੇ ਵੀ ਨਕੇਲ ਕੱਸਣ 'ਚ ਕੋਈ ਮਤਲਬ ਫਾਇਦਾ ਹੋਏਗਾ?
ਜੀ ਬਿਲਕੁਲ ਫਾਇਦਾ ਹੁੰਦਾ ਜੀ। ਜਦੋਂ ਚੈਕਿੰਗ ਸਰਪ੍ਰਾਈਜ਼ ਚੈਕਿੰਗ ਹੁੰਦੀ ਹੈ, ਉਹਦਾ ਫਾਇਦਾ ਹੀ ਹੁੰਦਾ ਜੀ। ਇਸੇ ਕਰਕੇ ਹੀ ਇਹ ਇੱਕ ਪਲਾਨ ਤਿਆਰ ਕੀਤਾ ਗਿਆ ਸਰਪ੍ਰਾਈਜ਼ ਚੈਕਿੰਗ ਦਾ। ਇਹਦਾ ਫਾਇਦਾ ਹੁੰਦਾ, ਜਿਹੜੇ ਕੋਈ ਜਾਲੀਆਂ ਜੂਲੀਆਂ ਲਾਉਂਦੇ ਆ, ਕਿਤੇ ਵਿੱਚ ਕਿਸੇ 'ਚ ਕੋਈ ਛੋਟਾ ਬੱਚਾ ਹੈ ਜਾਂ ਕੋਈ ਬਜ਼ੁਰਗ ਬੈਠਾ, ਉਹ ਅਸੀਂ ਦੇਖ ਲੈਂਦੇ ਹਾਂ।
ਠੀਕ ਹੈ, ਗਰਮੀਆਂ ਦੇ ਦਿਨ ਨੇ, ਪਰ ਜੇ ਅਦਰਵਾਈਜ਼ ਕੋਈ ਯੰਗਸਟਰਸ ਨੇ ਐਵੇਂ ਫੁਕਰਾਪੰਥੀ ਕੀਤੀ ਹੋਈ ਹੈ ਜਾਂ ਲਾਈਆਂ ਹੋਈਆਂ, ਉਹ ਬਕਾਇਦਾ ਉਹਨਾਂ ਦੇ ਖਿਲਾਫ ਸਟ੍ਰਿਕਟ ਐਕਸ਼ਨ ਲਿਆ ਜਾਵੇ।
ਸਰ, ਕਿੰਨੇ ਕੁ ਜਿਹੜੇ ਮਾਮਲੇ ਜਿਹੜੇ ਸਾਹਮਣੇ ਜੋ ਚੈਕਿੰਗ ਦੇ ਦੌਰਾਨ ਆਏ ਆ ਜੀ ਜਾਂ ਆਂਦੇ ਆ, ਪਹਿਲਾਂ ਵੀ ਆਏ ਨੇ?
ਇਹ ਜਿਹੜੇ ਅੱਜ ਹੀ ਅਸੀਂ ਜਿਹੜੀ ਚੈਕਿੰਗ ਕੀਤੀ ਹੈ, ਉਹਦੇ ਵਿੱਚ ਹੁਣ ਤੱਕ ਅਸੀਂ ਚਾਰ ਮੋਟਰਸਾਈਕਲ ਬੰਦ ਕੀਤੇ ਆ, ਬਾਰਾਂ ਮੋਟਰਸਾਈਕਲਾਂ ਦੇ, ਸਕੂਟਰਾਂ ਦੇ ਅਸੀਂ ਟੂ ਵੀਲਰਸ ਦੇ ਯਾਨੀ ਚਲਾਨ ਕੀਤੇ।
ਤੇ ਗੱਡੀਆਂ ਵੀ ਸਰ ਮਿਲੀਆਂ ਜਿਨ੍ਹਾਂ ਨੇ ਕਾਲੇ ਸ਼ੀਸ਼ੇ ਕੀਤੇ ਹੋਏ ਜੀ ਜਾਂ ਜਾਲੀਆਂ ਲਗਾਈਆਂ ਹੋਈਆਂ?
ਜਿਹੜੇ ਕਾਲੇ ਸ਼ੀਸ਼ੇ ਦੀਆਂ ਗੱਡੀਆਂ ਹੈਗੀਆਂ ਉਹ ਮਿਲੀਆਂ, ਉਹਨਾਂ ਦੇ ਬਲੈਕ ਫਿਲਮਿੰਗ ਦਾ ਅਸੀਂ ਜਿਹੜਾ ਚਲਾਨ ਕਰਦੇ ਹਾਂ, ਉਹ ਅਸੀਂ ਆਲਰੇਡੀ ਦੋ ਗੱਡੀਆਂ ਦਾ ਕੀਤਾ। ਜਿਹੜਾ ਕਾਨੂੰਨ ਦੀ ਉਲੰਘਣਾ ਕਰੂਗਾ, ਉਹਨੂੰ ਬਿਲਕੁਲ ਸਖਤੀ ਨਾਲ ਨਿਪਟਿਆ ਜਾਊ। Thank you.
ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਅਧਿਕਾਰੀਆਂ ਨੇ ਦੱਸਿਆ ਵੀ ਜਿਹੜਾ ਵੀ ਕਾਨੂੰਨ ਦੀ ਉਲੰਘਣਾ ਕਰੇਗਾ, ਉਹਨਾਂ ਦੇ ਖਿਲਾਫ ਜਿਹੜੀ ਆ ਸਖਤ ਜਿਹੜੀ ਆ ਕਾਰਵਾਈ ਉਹ ਕੀਤੀ ਜਾਏਗੀ। ਜਿਹੜੀ ਵੀ ਆਉਣ ਜਾਣ ਵਾਲੀਆਂ ਗੱਡੀਆਂ ਹੈਗੀਆਂ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਜਿਨ੍ਹਾਂ ਨੇ ਕਾਲੇ ਸ਼ੀਸ਼ੇ ਲਗਾਏ ਆ ਜਾਂ ਜਾਲੀਆਂ ਲਗਾਈਆਂ ਹੋਈਆਂ, ਉਹਨਾਂ ਤੇ ਵੀ ਜਿਹੜੀ ਆ ਸਖਤ ਕਾਰਵਾਈ ਕਰਨ ਦੀ ਜਿਹੜੇ ਅਧਿਕਾਰੀਆਂ ਵੱਲੋਂ ਉਹ ਗੱਲ ਕੀਤੀ ਜਾ ਰਹੀ ਆ। ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਨਾਕੇ ਲਗਾਏ ਹੋਏ ਨੇ ਇਹ ਜਗ੍ਹਾ ਜਗ੍ਹਾ ਜਿਹੜੇ ਆ ਵੀ ਉਹ ਪੁਲਿਸ ਦੇ ਨੇ ਜਿਹੜੇ ਆਪਣੇ ਨਾਕੇ ਲਗਾ ਕੇ ਤੇ ਜਿਹੜੀ ਆ ਪੁਲਿਸ ਤੈਨਾਤ ਕੀਤੀ ਗਈ ਆ, ਕਿਉਂਕਿ ਇਹ ਇਮੀਡੀਏਟਲੀ ਜਿਹੜਾ ਪਲਾਨ ਬਣਦਾ ਵੀ ਕਹਿੰਦੇ ਆ ਵੀ ਜਲਦੀ ਤੋਂ ਜਲਦੀ ਜਿਹੜਾ ਇੱਕ ਮੈਸੇਜ ਆਉਂਦਾ ਡੀਆਈਜੀ ਸਾਹਿਬ ਵੱਲੋਂ, ਉਹਨਾਂ ਦੇ ਆਦੇਸ਼ਾਂ ਦੇ ਉੱਤੇ ਜਿਹੜਾ ਇਹ ਪਲਾਨ ਬਣ ਕੇ ਤੇ ਜਿਹੜਾ ਨਾਕੇ ਲਗਾਉਣ ਦਾ ਜਿਹੜਾ ਸਿਲਸਿਲਾ ਜਿਹੜਾ ਉਹ ਸ਼ੁਰੂ ਕੀਤਾ ਜਾਂਦਾ, ਕਿਉਂਕਿ ਇਹ ਜਿਹੜੇ ਨਾਕੇ ਲਗਾਏ ਜਾਂਦੇ ਇੱਕ ਸਰਪ੍ਰਾਈਜ਼ ਨਾਕੇ ਹੁੰਦੇ ਆ, ਜਿਨ੍ਹਾਂ ਦੇ ਵਿੱਚ ਵੀ ਕਿਸੇ ਨੂੰ ਦੱਸਿਆ ਨਹੀਂ ਜਾਂਦਾ ਤੇ ਮੌਕੇ ਤੇ ਜਿਹੜੀ ਆ ਚੈਕਿੰਗ ਕੀਤੀ ਜਾਂਦੀ ਆ। ਜੋ ਵੀ ਟ੍ਰੈਫਿਕ ਰੂਲ ਦੀ ਉਲੰਘਣਾ ਕਰਦਾ ਹੋਵੇ, ਸ਼ਰਾਰਤੀ ਅਨਸਰ ਹੋਣ ਤੇ ਜਾਂ ਵੀ ਹੁੱਲੜਬਾਜ਼ ਜਿਹੜੇ ਵੀ ਲੋਕ ਹੋਣ, ਉਹਨਾਂ ਦੇ ਖਿਲਾਫ ਜਿਹੜੀ ਆ ਉਹ ਕਾਰਵਾਈ ਅਮਲ 'ਚ ਜਿਹੜੀ ਆ ਲਿਆਂਦੀ ਜਾ ਰਹੀ ਆ, ਜਿਹਦੀਆਂ ਤਸਵੀਰਾਂ ਵੀ ਅਸੀਂ ਦਿਖਾ ਰਹੇ ਹਾਂ। ਤੇ ਅਧਿਕਾਰੀਆਂ ਨੇ ਵੀ ਦੱਸਿਆ ਵੀ ਜਿਹੜੇ ਦਰਜਨਾਂ ਦੇ ਕਰੀਬ ਜਿਹੜੇ ਮੋਟਰਸਾਈਕਲ ਆ ਅਸੀਂ ਬਾਉਂਡ ਵੀ ਕੀਤੇ ਆ, ਬੰਦ ਕੀਤੇ ਆ, ਜੋ ਟ੍ਰੈਫਿਕ ਰੂਲ ਦੀ ਉਲੰਘਣਾ ਕਰਦੇ ਪਏ ਸੀ ਜਾਂ ਜਿਹੜੇ ਸ਼ੱਕੀ ਲੋਕ ਨੇ, ਜਿਹੜੇ ਜਿਹੜੇ ਮਤਲਬ ਚੋਰੀ ਚੱਕੀਆਂ ਜਾਂ ਕਹਿ ਸਕਦੇ ਆ ਵੀ ਸਨੈਚਿੰਗ ਦੀ ਵਾਰਦਾਤਾਂ ਦੇ ਵਿੱਚ ਜਿਹੜੇ ਇਨਵੋਲਵ ਹੁੰਦੇ ਆ, ਉਹਨਾਂ ਜਿਹੜੇ ਸ਼ੱਕ ਦੇ ਆਧਾਰ ਤੇ ਵੀ ਉਹਨਾਂ ਦੀ ਜਿਹੜੀ ਆ ਤਲਾਸ਼ੀ ਦਿੱਤੀ ਜਾਂਦੀ ਹੈ ਤੇ ਉਹਨਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਭੇਜਣ ਦਾ ਕੰਮ ਹੀ ਜਿਹੜਾ ਉਹ ਕੀਤਾ ਜਾ ਰਿਹਾ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।